Hello.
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 Hello, ਅਹ Chamkaur ਦਾ ਨੰਬਰ ਹੈ?
ਹਾਂਜੀ।
ਉਹ ਚਮਕੌਰ ਦਾ ਨੰਬਰ ਆ?
ਹਾਂਜੀ।
ਆ ਕਿੱਥੇ ਆ? ਮੈਂ ਪੁੱਤ ਥਾਣੇ ਚੋਂ ਐਸਐਚਓ ਗੱਲ ਕਰ ਰਿਹਾ।
ਥਾਣੇ 'ਚ ਐਸਐਚਓ?
ਹਾਂ ਹਾਂ, ਪਿਓ ਕਿ- ਪਿਓ ਕਿੱਥੇ ਤੇਰਾ?
ਉਹਨਾਂ ਕੰਮ ਕਰਨ, ਉਹਨਾਂ ਕਿਤੇ ਕੰਮ ਗਈ ਹੋਈ, ਆਉਣ ਵਾਲੀ ਆ।
ਕੰਮ ਤੇ ਗਏ ਆ?
ਹਾਂਜੀ।
ਤੇ ਫੋਨ ਘਰੇ ਆ ਉਹਦਾ।
ਉਹ ਆਂਹਦੇ ਸੀ ਨਾ ਵੀ ਕੀ ਕਹਿੰਦੇ ਆ,
ਕੀ ਕਹਿੰਦੇ ਆ?
ਫੋਨ ਆਈ ਸੀ ਨਾ, ਜੇ ਕਿਸੇ ਦਾ ਫੋਨ ਆਇਆ ਤਾਂ ਗੱਲ ਕਰ ਲਈ।
ਹਾਂ। ਅੱਛਾ, ਫੋਨ ਤੈਨੂੰ ਫੜਾ ਗਿਆ ਉਹ?
ਹਾਂਜੀ।
ਅੱਛਾ, ਮੇਰੀ ਗੱਲ ਸੁਣ, ਕਦੋਂ ਕੁ ਆਊਗਾ ਉਹ?
ਆਉਣ ਵਾਲੀ ਆ ਬਸ।
ਚੱਲ ਜੇ ਆਏ ਨਾ, ਉਹਨੂੰ ਕਹੋ ਥਾਣੇ ਦੇ ਐਸਐਚਓ ਸਾਹਿਬ ਦਾ ਫੋਨ ਆਇਆ ਸੀਗਾ ਤੇ ਥਾਣੇ ਆ ਜੇ, ਕੋਈ ਗੱਲ ਕਰਨੀ ਆ।
ਓਕੇ।
ਚੰਗਾ।
ਓਕੇ।
ਹੂੰ।
ਅੰਕਲ ਜੀ, ਕਿੰਨੇ ਜਣੇ ਹੋ?
ਕਿਵੇਂ?
ਕਿੰਨੇ ਜਣੇ ਹੋ?
ਕਿੱਥੇ ਕਿੰਨੇ ਜਣੇ ਹੋ?
ਇੱਥੇ ਥਾਣੇ 'ਚ।
ਓਏ ਓਏ ਠਾ- ਓਏ ਥਾਣੇ 'ਚ ਬਹੁਤ ਜਾਣੇ ਆ। ਥਾਣੇਦਾਰ ਸਾਹਿਬ ਵੀ ਹੈਗੇ, ਐਸਆਈ ਸਾਹਿਬ ਵੀ ਹੈਗੇ ਆ, ਮੁਲਾਜ਼ਮ ਵੀ ਹੈਗੇ ਆ। ਪੱਚੀ ਤੀਹ ਬੰਦੇ ਘੱਟੋ ਘੱਟ ਹੁੰਦੇ ਹੀ ਇੱਥੇ।
ਪਹਿਲਾਂ ਤੁਸੀਂ ਆਪਸ ਵਿੱਚ ਹੀ ਗੱਲ ਕਰ ਲਓ, ਪਾਪਾ ਨੂੰ ਕਿਉਂ ਸੱਦਣਾ?
ਓਏ ਹੈਲੋ, ਓ ਹੈਲੋ, ਹੈਲੋ, ਹੈਲੋ।